ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪਿਛਲੇ ਦਿਨੀ ਹੜ੍ਹਾਂ ਦੇ ਕਾਰਨ ਪੰਜਾਬ ਦੇ ਕਈ ਪਿੰਡਾਂ ਤੇ ਸ਼ਹਿਰਾਂ ਵਿੱਚ ਜੋ ਭਾਰੀ ਮਾਤਰਾ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਹੋਏ ਸਨ, ਉਸ ਨੂੰ ਵੇਖਦੇ ਹੋਏ ਫਰੀਦਕੋਟ ਸ਼ਹਿਰ ਦੀ ਦੁਸਹਿਰਾ ਕਮੇਟੀ ਨੇ ਦੁਸਹਿਰਾ ਨਾ ਮਨਾਉਣ ਦਾ ਫੈਸਲਾ ਲਿਆ। ਜੀ ਹਾਂ, ਦੱਸ ਦਈਏ ਕਿ ਅੱਜ ਦੁਸਹਿਰੇ ਵਾਲੇ ਦਿਨ ਕਮਲ ਕਲਿਆਣ ਮੰਦਿਰ ਵਿੱਚ ਸੁੰਦਰਕਾਂਡ ਦਾ ਪਾਠ ਕਰਕੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ ਹੈ ਅਤੇ ਫਰੀਦਕੋਟ ਸ਼ਹਿਰ ਵਿੱਚ ਦੁਸਹਿਰਾ ਨਾ ਮਨਾਉਣ ਦਾ ਫੈਸਲਾ ਕੀਤਾ ਗਿਆ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਹੜ੍ਹਾਂ ਦੀ ਮਾਰ ਕਾਰਨ ਜਿਹੜੇ ਸਾਡੇ ਤੋਂ ਸਦਾ ਲਈ ਵਿਛੜ ਚੁੱਕੇ ਨੇ, ਉਹਨਾਂ ਦੀ ਆਤਮਿਕ ਰੂਹ ਦੀ ਸ਼ਾਂਤੀ ਦੇ ਲਈ ਅੱਜ ਸੁੰਦਰਕਾਂਡ ਦਾ ਪਾਠ ਕਮਲ ਕਲਿਆਣ ਮੰਦਰ ਵਿਖੇ ਕੀਤਾ ਗਿਆ। ਦੁਸਹਿਰੇ ਮੇਲੇ ਨੂੰ ਬਹੁਤ ਹੀ ਸਾਦਗੀ ਢੰਗ ਨਾਲ ਮਨਾਇਆ ਗਿਆ, ਪਰ ਉਹ ਜਿਹੜੀ ਖੁਸ਼ੀ ਅਸੀਂ ਹਰ ਸਾਲ ਪਿਛਲੇ ਬੱਤੀ ਸਾਲ ਤੋਂ ਮਨਾ ਰਹੇ ਹਾਂ, ਉਹਦਾ ਇਜ਼ਹਾਰ ਨਹੀਂ ਕੀਤਾ ਗਿਆ, ਕਿਉਂਕਿ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਸਨ ਉਹ ਨਮ ਸਨ। ਅਸੀਂ ਉਹਨਾਂ ਦੇ ਦੁੱਖ ਵਿੱਚ ਉੱਥੇ ਜਾ ਕੇ ਕੋਈ ਸ਼ਰੀਕ ਹੋਏ ਸਾਡੇ ਮੈਂਬਰ, ਪਰ ਅਸੀਂ ਉਹਨਾਂ ਦੇ ਸ਼ਾਂਤੀ ਦੇ ਲਈ ਭਗਵਾਨ ਅੱਗੇ ਅਰਦਾਸ ਕੀਤੀ ਹੈ ਵੀ ਐ ਮਾਲਕ, ਤੁਸੀਂ ਉਹਨਾਂ ਨੂੰ, ਵਿਛੜ ਚੁੱਕੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਔਰ ਜਿਹੜੀਆਂ ਸਾਡੀਆਂ ਖੇਤੀਆਂ, ਸਾਡੀ ਜਿਹੜੀ ਐਗਰੀਕਲਚਰ ਡਿਪੈਂਡੈਂਟ ਸਾਡਾ ਜਿਹੜਾ ਪੰਜਾਬ ਦਾ ਹਿੱਸਾ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਉਹਦੇ ਵਿੱਚ ਵੀ ਬਹੁਤ ਲੋਕਾਂ ਨੇ ਸਹਿਯੋਗ ਕੀਤਾ। ਸੋ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਮੈਂ ਜ਼ਰੂਰ ਸੁਨੇਹਾ ਦੇਵਾਂਗਾ, ਕਿਉਂਕਿ ਉਹਨਾਂ ਨੇ ਆਪਦੇ ਮਾਤਾ ਪਿਤਾ ਦਾ ਸਤਿਕਾਰ ਕੀਤਾ ਸੀ। ਸਾਨੂੰ ਵੀ ਸਭਨਾਂ ਦਾ ਤੇ ਆਪਦੇ ਮਾਂ ਦਾ ਸਤਿਕਾਰ ਸਭ ਤੋਂ ਵੱਧ ਕਰਨਾ ਚਾਹੀਦਾ। ਸ਼ੁਕਰੀਆ।
ਇਸ ਵਾਸਤੇ ਕੀਤਾ ਗਿਆ ਹੈ ਕਿ ਇਸ ਵਾਰ ਅਸੀਂ ਦੁਸਹਿਰੇ ਦੇ ਤਿਉਹਾਰ ਨੂੰ ਜਿਵੇਂ ਪਹਿਲਾਂ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਮਨਾਉਂਦੇ ਸੀਗੇ, ਉਹ ਇਸ ਵਾਰ ਅਸੀਂ ਪੋਸਟਪੋਨ ਸਾਡੀ ਕਮੇਟੀ ਨੇ ਫੈਸਲਾ ਕਰਕੇ ਕਰਤਾ ਸੀ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚ ਆਇਆ ਸੀ। ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਲੋਕ ਮਾਰੇ ਗਏ, ਪਸ਼ੂ ਡੰਗਰ ਬਹੁਤ ਮਰਿਆ। ਸਾਡੀਆਂ ਜਿਹੜੀਆਂ ਚਾਰ ਲੱਖ ਏਕੜ ਤੋਂ ਉੱਤੇ ਜ਼ਮੀਨਾਂ ਸੀ, ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਦੇ ਉੱਪਰ ਰੇਤ ਔਰ ਮਿੱਟੀ ਦੀ ਲੇਅਰ ਚੜ੍ਹ ਗਈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸ਼ਾਇਦ ਇੱਕ ਅੱਧੀ ਫਸਲ ਉਹਦੇ 'ਚ ਪ੍ਰੋਪਰ ਨਾ ਬੀਜ ਸਕੀਏ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਔਰ ਇਸ ਸਾਰੇ ਦੁਖਾਂਤ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਸਾਡੀ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਇਸ ਵਾਰ ਦੁਸਹਿਰੇ ਦੇ ਤਿਉਹਾਰ ਦੀਆਂ ਖੁਸ਼ੀਆਂ ਨੂੰ ਨਹੀਂ ਮਨਾਵਾਂਗੇ ਤੇ ਇਹ ਫੈਸਲਾ ਕੀਤਾ ਕਿ ਜਿਹੜੇ ਲੋਕ ਇਸ ਹੜ੍ਹਾਂ ਦੇ ਦਰਮਿਆਨ ਮਾਰੇ ਗਏ ਹੈ, ਉਹਨਾਂ ਦੇ ਨਿਮਿਤ ਸ਼ਾਂਤੀ ਪਾਠ ਮੰਦਿਰ ਵਿੱਚ ਰੱਖ ਕੇ, ਸੁੰਦਰਕਾਂਡ ਦਾ ਪਾਠ ਕਰਕੇ ਜਿਹੜਾ ਹੈ ਦੁਸਹਿਰੇ ਦੇ ਤਿਉਹਾਰ ਨੂੰ ਮਨਾਇਆ ਜਾਊਗਾ, ਜੋ ਕਿ ਅੱਜ ਸਾਡੇ ਮੈਂਬਰਾਂ ਨੇ ਸਮੇਤ ਪਰਿਵਾਰ ਬੜੀ ਸ਼ਰਧਾ ਦੇ ਨਾਲ ਮੰਦਿਰ ਦੇ ਵਿੱਚ ਇਸ ਨੂੰ ਮਨਾਇਆ ਔਰ ਜੋ ਆਤਮਾਵਾਂ ਸਾਡੇ ਨਾਲੋਂ ਵਿਛੜ ਗਈਆਂ, ਭਗਵਾਨ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਦੁਸਹਿਰਾ ਵੀ ਕੈਂਸਲ ਕੀਤਾ ਗਿਆ ਸੀ।
ਦੁਸਹਿਰਾ ਕੈਂਸਲ ਕੀਤਾ ਗਿਆ ਜੀ।